ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ Nirpakh Post ਦੀ ਖਾਸ ਪੇਸ਼ਕਸ਼ ਸਫ਼ਰੇ ਸ਼ਹਾਦਤ। ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ ਇਹ ਉਹ ਸਥਾਨ ਹੈ ਜਦੋਂ ਤੇਰਾਂ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਨੂੰ ਇਸ ਸਥਾਨ ਉੱਤੇ ਸੁੱਟ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਜਦੋਂ ਮਾਤਾ ਗੁਜਰ ਕੌਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਆਪਣਾ ਸਰੀਰ ਤਿਆਗ ਗਏ ਅਤੇ ਮੁਗਲ ਹਕੂਮਤ ਵੱਲੋਂ ਉਹਨਾਂ ਦੀ ਦੇਹ ਨੂੰ ਵੀ ਇਸ ਸਥਾਨ ਉੱਤੇ ਸੁੱਟ ਦਿੱਤਾ ਗਿਆ। ਹੁਣ ਇੱਥੇ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਸੁਸ਼ੋਭਿਤ ਹੈ। ਦੱਸਿਆ ਜਾਂਦਾ ਹੈ ਕਿ ਇਸ ਸਥਾਨ ਉੱਤੇ ਸਾਰੀ ਰਾਤ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਸਰੀਰ ਪਏ ਰਹੇ, ਤਾਂ ਅਗਲੇ ਦਿਨ ਮੋਤੀ ਮਹਿਰਾ ਤੇ diwan todar mal ਵੱਲੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਦੇਹ ਨੂੰ ਇਸ ਸਥਾਨ ਤੋਂ ਜੋਤੀ ਸਰੂਪ ਤੱਕ ਲੈ ਕੇ ਜਾਇਆ ਹੋਇਆ, ਕਿਉਂਕਿ ਉਹ ਸਥਾਨ ਮੁਗਲ ਹਕੂਮਤ ਤੋਂ diwan todar mal ਨੇ ਸੋਨੇ ਦੀਆਂ ਮੋਹਰਾਂ ਦੇ ਬਦਲੇ ਵਿੱਚ ਲਿਆ ਸੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਗਿਆ। ਤੇ ਹਰ ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਇੱਥੇ ਜੋ ਸ਼ਹੀਦੀ ਜੋੜ ਮੇਲਾ ਲੱਗਦਾ, ਤਾਂ ਤੇਰਾਂ ਪੋਹ ਨੂੰ ਇਸ ਸਥਾਨ ਤੋਂ ਹੀ ਇੱਕ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਤੱਕ ਲੈ ਕੇ ਜਾਇਆ ਜਾਂਦਾ। ਹਕੂਮਤ ਦਾ ਫਰਮਾਨ ਸੀ ਕਿ ਲਾਸ਼ਾਂ ਦਾ ਸੰਸਕਾਰ ਨਾ ਕੀਤਾ ਜਾਵੇ, ਪਰ ਜਦੋਂ diwan todar mal ਨੇ ਹਕੂਮਤ ਕੋਲ ਜਾ ਕੇ ਸਰੀਰਾਂ ਦਾ ਸੰਸਕਾਰ ਕਰਨ ਦੀ ਅਰਜ਼ ਕੀਤੀ ਤਾਂ ਇਹ ਸ਼ਰਤ ਰੱਖੀ ਗਈ ਕਿ ਜੇਕਰ ਜ਼ਮੀਨ ਚਾਹੀਦੀ ਹੈ ਤਾਂ ਉਸ ਦੀ ਕੀਮਤ ਅਦਾ ਕਰਨੀ ਪਵੇਗੀ। ਇਹ ਕੀਮਤ ਐਨੀ ਰੱਖੀ ਗਈ ਕਿ ਇਹ ਸ਼ਰਤ ਪੂਰੀ ਨਾ ਹੋ ਸਕੇ।
diwan todar mal ਬੇਸ਼ੱਕ ਭਾਵੇਂ ਜਿਸ ਦਿਨ ਤੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕੈਦ ਕੀਤਾ ਗਿਆ ਸੀਗਾ ਠੰਡੇ ਬੁਰਜ ਦੇ ਵਿੱਚ ਲਿਆ ਕੇ, ਜਿਹੜੀ ਇੱਥੋਂ ਦੀ ਸਰਹੰਦ ਦੀ ਸੰਗਤ ਸੀ, ਕਿਉਂਕਿ ਸਰਹੰਦ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਇੱਥੇ ਵਾਸਾ ਸੀ। ਸਰਹੰਦ ਦੇ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਿਆਹ ਗੁਰੂ ਕੇ ਲਾਹੌਰ ਹੁੰਦਾ ਹੈ ਤੇ ਬਕਾਇਦਾ ਸਰਹੰਦ ਦੀ ਸੰਗਤ ਦੇ ਵੱਲੋਂ ਇੱਕ ਬਾਜ਼ਾਰ ਉੱਥੇ ਲਾਇਆ ਜਾਂਦਾ ਹੈ। ਜਿਹੜੇ ਚਾਰ ਮੇਨ ਬਾਜ਼ਾਰ ਉੱਥੇ ਲੱਗੇ ਸੀ, ਲਾਹੌਰੀ ਬਾਜ਼ਾਰ ਹੁਸ਼ਿਆਰਪੁਰ ਦੀ ਸੰਗਤ ਦੇ ਵੱਲੋਂ, ਰੋਪੜ ਦੀ ਸੰਗਤ ਦੇ ਵੱਲੋਂ, ਜਿਹੜਾ ਚੌਥਾ ਸੀ ਉਹ ਸਰਹੰਦ ਦੀ ਸੰਗਤ ਦੇ ਵੱਲੋਂ ਲਾਇਆ ਗਿਆ ਸੀ। ਵੱਡੀ ਗਿਣਤੀ ਦੇ ਵਿੱਚ ਸਿੱਖ ਇੱਥੇ ਵਸਦੇ ਸੀ ਤੇ ਸਿੱਖਾਂ ਨੇ ਵਿਚਾਰ ਵੀ ਕੀਤੀ ਸੀ, ਜਿਨ੍ਹਾਂ ਦੇ ਵਿੱਚ diwan todar mal ਵੀ ਸ਼ਾਮਲ ਸੀ, ਕਿ ਆਪਾਂ ਸਾਹਿਬਜ਼ਾਦਿਆਂ ਨੂੰ ਬਚਾਉਣ ਦਾ ਯਤਨ ਕਰੀਏ ਤੇ ਸੂਬੇ ਵਜ਼ੀਰ ਖਾਂ ਨੂੰ ਅਸੀਂ ਸਾਹਿਬਜ਼ਾਦਿਆਂ ਦੇ ਬਰਾਬਰ ਤੋਲ ਕੇ ਸੋਨਾ ਦੇਣ ਦੇ ਵਾਸਤੇ ਵੀ ਤਿਆਰ ਹਾਂ। ਹਾਲਾਂਕਿ ਜਿਹੜਾ ਇੱਥੋਂ ਦਾ ਮਸੰਦ ਸੀ ਸੁਲੱਖਣ, ਉਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਹੈ।
ਉਹ ਇਸ ਗੱਲ ਤੇ ਉਹਨੇ ਸ਼ੰਕਾ ਖੜਾ ਕੀਤਾ ਸੀ ਕਿ ਆਪਾਂ ਆਪਣੇ ਤੋਂ ਸੋਨਾ ਵੀ ਲੈ ਲਿਆ ਜਾਏਗਾ, ਧਨ ਵੀ ਲੈ ਲਿਆ ਜਾਏਗਾ ਤੇ ਇਹ ਬਹੁਤ ਦੁਸ਼ਟ ਬਿਰਤੀ ਵਾਲਾ ਇਨਸਾਨ ਹੈ, ਇਹਨੇ ਸਾਹਿਬਜ਼ਾਦਿਆਂ ਨੂੰ ਫਿਰ ਵੀ ਬਖਸ਼ਣਾ ਨਹੀਂ। ਪਰ diwan todar mal ਫਿਰ ਵੀ ਆਪਣੇ ਤੌਰ ਤੇ ਯਤਨ ਕਰਦਾ ਹੈ, ਪਰ ਇਹਦੇ ਵਿੱਚ diwan todar mal ਥੋੜ੍ਹਾ ਜਿਹਾ ਉਹ ਉਦੋਂ ਦੇਰ ਹੋ ਜਾਂਦੀ ਹੈ। ਇੰਨੇ ਚਿਰ ਨੂੰ ਬਹੁਤ ਛੇਤੀ ਛੇਤੀ ਦੋਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਫਿਰ diwan todar mal ਦੇ ਵੱਲੋਂ ਆ ਕੇ ਇਹ ਮੰਗ ਰੱਖੀ ਗਈ ਸੀ ਕਿ ਮੈਨੂੰ ਦੋਵੇਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕਰਨ, ਉਹਨਾਂ ਦੀ ਅੰਤਿਮ ਸੰਭਾਲ ਕਰਨ ਦੀ ਆਗਿਆ ਦਿੱਤੀ ਜਾਏ। diwan todar mal ਨੇ ਯਤਨ ਕੀਤਾ, ਉਹਨੇ ਬਾਅਦ ਦੇ ਵਿੱਚ ਨਵਾਬ ਮਲੇਰਕੋਟਲੇ ਤੱਕ ਵੀ ਪਹੁੰਚ ਕੀਤੀ ਤੇ ਵਜ਼ੀਰ ਖਾਨ ਨੂੰ ਇਸ ਗੱਲ ਦੇ ਵਾਸਤੇ ਮਨਾ ਲਿਆ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰਾਂ ਦੀ ਅੰਤਿਮ ਸੰਭਾਲ ਦੀ ਆਗਿਆ diwan todar mal ਨੂੰ ਮਿਲੇ, ਪਰ ਨਾਲ ਇੱਕ ਕਰੜੀ ਸ਼ਰਤ ਰੱਖ ਦਿੱਤੀ ਗਈ, ਜਿਹੜੀ ਹਾਕਮ ਦੀ ਨਜ਼ਰ ਦੇ ਵਿੱਚ ਐਸੀ ਸ਼ਰਤ ਸੀ ਕਿ ਉਹ ਪੂਰੀ ਕਰਨੀ ਸੰਭਵ ਨਾ ਹੋ ਸਕੇ।
ਕਿਹਾ ਗਿਆ, ਜਿੰਨੀ ਜ਼ਮੀਨ ਚਾਹੀਦੀ ਹੈ ਓਨੀ ਥਾਂ ਉੱਤੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਕੀਮਤ ਉਤਾਰੀ ਜਾਵੇ। diwan todar mal ਨੇ ਆਪਣਾ ਸਭ ਕੁਝ ਵੇਚ ਕੇ ਸੋਨੇ ਦੀਆਂ ਤਕਰੀਬਨ ਛਿਹੱਤਰ ਹਜ਼ਾਰ ਮੋਹਰਾਂ ਦੇ ਬਦਲੇ ਇਹ ਜ਼ਮੀਨ ਖਰੀਦੀ ਅਤੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ।
ਇੱਥੇ ਨੇੜੇ ਅੱਤੇ ਵਾਲੀ ਪਿੰਡ ਹੈ, ਇੱਥੋਂ ਦੇ ਚੌਧਰੀ ਅੱਤੇ ਖਾਨ ਦੇ ਕੋਲੋਂ ਇਹ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਥੜਾ ਹੈ, ਪਾਲਕੀ ਸਾਹਿਬ ਸੁਸ਼ੋਭਿਤ ਹੈ, ਜਿਸ ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇੰਨੀ ਜਿਹੜੀ ਜ਼ਮੀਨ ਹੈ, ਇਹ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਚਿਣ ਕੇ diwan todar mal ਜੀ ਨੇ ਇਹ ਜਿਹੜੀ ਜਗ੍ਹਾ ਸੀ ਮੁੱਲ ਖਰੀਦੀ ਸੀ। ਇੱਥੇ ਮਾਲਵੇ ਦੇ ਦੋ ਸਿੱਖ ਭਾਈ ਰਾਮਾ ਤੇ ਭਾਈ ਤਿਲੋਕਾ ਜੀ, ਇਹ ਕਿਸੇ ਸਰਕਾਰੀ ਕੰਮ ਇੱਥੇ ਆਏ ਸੀ ਸਰਹੰਦ ਦੀ ਧਰਤੀ ਤੇ, ਤੇ ਉਹਨਾਂ ਉਸ ਸਮੇਂ ਜਦੋਂ ਇਹ ਵਾਕਿਆ ਹੋਇਆ ਹੈ, ਜਦੋਂ ਇਹ ਸਾਕਾ ਵਾਪਰਿਆ ਹੈ, ਤੇ ਇਹ ਭਾਈ ਰਾਮਾ ਤੇ ਤਿਲੋਕਾ ਇਹੀ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਭਾਈ ਰਾਮ ਸਿੰਘ, ਭਾਈ ਤਰਲੋਕ ਸਿੰਘ ਇਹ ਸਿੰਘ ਸਜੇ ਸੀ। ਇਹਨਾਂ ਨੇ diwan todar mal ਦੇ ਨਾਲ ਮਿਲ ਕੇ ਭਾਈ ਰਾਮਾ ਜੀ, ਭਾਈ ਤਿਲੋਕਾ ਜੀ ਤੇ ਭਾਈ ਮੋਤੀ ਰਾਮ ਮਹਿਰਾ ਜੀ, ਇਹਨਾਂ ਨੇ ਫਿਰ ਜਗ੍ਹਾ ਖਰੀਦਣ ਤੋਂ ਉਪਰੰਤ ਜਿੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮਗਰਲੇ ਪਾਸੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਹੈ, ਇੱਥੋਂ ਦੀ ਹੰਸਲਾ ਨਦੀ ਇੱਕ ਲੰਘਦੀ ਸੀ, ਬਰਸਾਤੀ ਨਦੀ ਸੀ, ਹੁਣ ਉਹ ਇੱਕ ਚੋਏ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਨਦੀ ਹੁਣ ਇੱਥੇ ਨਹੀਂ ਰਹੀ, ਸੁੱਕ ਗਈ ਹੈ ਨਦੀ। ਪਰ ਉਸ ਵਕਤ ਇੱਥੇ ਹੰਸਲਾ ਨਾਮ ਦੀ ਨਦੀ ਲੰਘਦੀ ਸੀ, ਉਹਦੇ ਕਿਨਾਰੇ ਤੇ ਜਿੱਥੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਹੈ, ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਸ਼ਹੀਦ ਕਰਨ ਤੋਂ ਉਪਰੰਤ ਉਹਨਾਂ ਦੇ ਪਵਿੱਤਰ ਸਰੀਰ ਉੱਥੇ ਰੱਖ ਦਿੱਤੇ ਗਏ ਸੀ। ਉੱਥੋਂ diwan todar mal ਜੀ ਭਾਈ ਰਾਮਾ ਤੇ ਤਿਲੋਕਾ ਜੀ ਦੇ ਨਾਲ ਤੇ ਮੋਤੀ ਰਾਮ ਮਹਿਰਾ ਜੀ ਦੇ ਨਾਲ ਇਹਨਾਂ ਦੇ ਵੱਲੋਂ ਫਿਰ ਇੱਕ ਬਿਬਾਨ ਤਿਆਰ ਕੀਤਾ ਗਿਆ। ਉਹ ਬਿਬਾਨ ਦੇ ਉੱਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰਾਂ ਨੂੰ ਸੁਸ਼ੋਭਿਤ ਕਰਕੇ ਫਿਰ ਇੱਥੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਾਲੀ ਇਹ ਜਗ੍ਹਾ ਜਿਹੜੀ ਮੁੱਲ ਖਰੀਦੀ ਸੀ, ਇੱਥੇ ਲਿਆ ਕੇ ਉਹਨਾਂ ਦੇ ਵੱਲੋਂ ਸੰਸਕਾਰ ਕੀਤਾ ਜਾਂਦਾ ਹੈ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦਾ। diwan todar mal ਜੀ ਸਾਹਿਬਜ਼ਾਦਿਆਂ ਦੇ ਸੰਸਕਾਰ ਤੋਂ ਉਪਰੰਤ ਉਹਨਾਂ ਦੇ ਅੰਗੀਠੇ ਨੂੰ ਸਮੇਟਿਆ ਗਿਆ ਸੀ। ਇਤਿਹਾਸ ਦੇ ਵਿੱਚ ਇਹਦੇ ਬਾਰੇ ਇਹ ਜ਼ਿਕਰ ਕੁਝ ਇਤਿਹਾਸਕ ਸਰੋਤਾਂ ਦੇ ਵਿੱਚ ਮਿਲਦਾ ਹੈ ਕਿ ਕੁਝ ਕੁ ਜਿਹੜਾ ਅੰਗੀਠਾ ਸਾਹਿਬ ਜਿਹੜਾ ਸਮੇਟਿਆ ਗਿਆ ਸੀ, ਉਹ 'ਚੋਂ ਕੁਝ ਕੁ ਹਿੱਸਾ diwan todar mal ਆਪਣੇ ਪਿੰਡ ਕਾਕੜੇ ਲੈ ਕੇ ਗਏ ਸੀ। ਕਾਕੜੇ ਨਗਰ ਦੇ ਵਸਨੀਕ ਸੀ। ਉੱਥੇ ਆਪਣੇ ਖੇਤਾਂ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹ ਜਿਹੜੀ ਅੰਗੀਠਾ ਸਾਹਿਬ ਦੀ ਰਾਖ ਸੀ ਉਹ ਉੱਥੇ ਦੱਬੀ ਤੇ ਕੁਝ ਹਿੱਸਾ ਜਿਹੜਾ ਇੱਥੇ ਸੰਸਕਾਰ ਵਾਲੀ ਸਥਾਨ ਤੇ ਟੋਆ ਪੁੱਟ ਕੇ ਦੱਬ ਦਿੱਤਾ ਗਿਆ ਸੀ। ਇਹ ਕੁਝ ਇਤਿਹਾਸਕ ਸਰੋਤਾਂ ਦੇ ਵਿੱਚ ਜ਼ਿਕਰ ਆਉਂਦਾ ਹੈ। ਸੋ ਇਸ ਪ੍ਰਕਾਰ ਦੇ ਨਾਲ ਇਹ ਸਾਰਾ ਜਿਹੜਾ ਘਟਨਾਕ੍ਰਮ ਹੋਇਆ, ਇਹ ਇਸ ਸਥਾਨ ਦਾ ਇਤਿਹਾਸ ਹੈ।